ਭਾਰਤ ਤੇ pakistan ਦੇ ਵਿਚਕਾਰ ਦੁਸ਼ਮਣੀ ਵਾਲਾ ਮਾਹੌਲ ਬਣਿਆ ਹੋਇਆ ਹੈ। ਕਿਸੇ ਵੇਲੇ ਵੀ ਜਾਂ ਤਾਂ ਭਾਰਤ ਵੱਲੋਂ ਜਾਂ ਫਿਰ pakistan ਦੇ ਵੱਲੋਂ ਹਮਲਾ ਕੀਤਾ ਜਾ ਸਕਦਾ ਹੈ, ਪਰ ਸਭ ਤੋਂ ਪਹਿਲਾਂ ਨਿਸ਼ਾਨਾ ਬਣਨਗੇ ਸਰਹੱਦਾਂ ਦੇ ਲੋਕ। ਪੰਜਾਬ ਵਾਲੀ ਸਰਹੱਦ ਦੀ ਗੱਲ ਕਰੀਏ ਤਾਂ ਲੋਕ ਡਰੇ ਹੋਏ ਨੇ, ਆਪਣੇ ਪਰਿਵਾਰਾਂ ਸਣੇ ਉਹ ਆਪਣੇ ਪਿੰਡਾਂ ਦੇ ਪਿੰਡ ਖਾਲੀ ਕਰਕੇ, ਆਪਣੇ ਘਰ ਛੱਡ ਕੇ, ਆਪਣਾ ਸਮਾਨ ਲੈ ਕੇ ਇੱਥੋਂ ਚਲੇ ਗਏ ਨੇ ਤੇ ਦੂਜੇ ਪਾਸੇ ਮਾਹੌਲ pakistan ਦੇ ਵਿੱਚ ਵੀ ਹੂਬਹੂ ਇਸੇ ਤਰ੍ਹਾਂ ਦਾ ਦਿਖਾਈ ਦੇ ਰਿਹਾ ਹੈ। ਇਸ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਸਖਤ ਐਕਸ਼ਨ ਲਏ ਜਾ ਰਹੇ ਨੇ ਤੇ ਉੱਥੇ ਹੀ ਹੁਣ pakistan Bharat ਦੀ ਇਸ ਕਾਰਵਾਈ ਤੋਂ ਡਰਿਆ ਹੋਇਆ ਹੈ, ਕਿਉਂਕਿ ਭਾਰਤ ਵੱਲੋਂ ਸਖਤ ਰੁਖ ਅਖਤਿਆਰ ਕੀਤਾ ਹੋਇਆ ਹੈ। ਇਸੇ ਦੌਰਾਨ ਹੀ ਰਿਪੋਰਟ ਇਹ ਸਾਹਮਣੇ ਆ ਰਹੀ ਹੈ ਕਿ pakistan ਦੇ ਕਬਜ਼ੇ ਵਾਲੇ ਕਸ਼ਮੀਰ ਦੇ ਸਥਾਨਕ ਪ੍ਰਸ਼ਾਸਨ ਨੇ ਸਰਹੱਦ ਨੇੜੇ ਰਹਿਣ ਵਾਲੇ ਲੋਕਾਂ ਨੂੰ ਦੋ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਨ ਦਾ ਹੁਕਮ ਸੁਣਾ ਦਿੱਤਾ ਹੈ। ਪੀਓਕੇ ਦੇ ਪ੍ਰਧਾਨ ਮੰਤਰੀ ਚੌਧਰੀ ਅਨਵਰੁਲ ਹਕ ਨੇ ਵਿਧਾਨ ਸਭਾ ਦੇ ਵਿੱਚ ਕਿਹਾ, ਤੇਰਾਂ ਹਲਕਿਆਂ 'ਚ ਦੋ ਮਹੀਨਿਆਂ ਦੇ ਲਈ ਰਾਸ਼ਨ ਸਪਲਾਈ ਦੀ ਪੂਰਤੀ ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਹਨਾਂ ਤੇਰਾਂ ਹਲਕਿਆਂ ਦੇ ਵਿੱਚ ਭੋਜਨ, ਦਵਾਈਆਂ, ਹੋਰ ਸਾਰੀਆਂ ਬੁਨਿਆਦੀ ਜ਼ਰੂਰਤਾਂ ਦੀ ਸਪਲਾਈ ਦੇ ਲਈ ਇੱਕ ਅਰਬ ਰੁਪਏ ਦਾ ਐਮਰਜੈਂਸੀ ਫੰਡ ਵੀ ਬਣਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕੰਟਰੋਲ ਲਾਈਨ ਦੇ ਨਾਲ ਲੱਗਦੇ ਖੇਤਰਾਂ 'ਚ ਸੜਕਾਂ ਦੀ ਦੇਖਭਾਲ ਦੇ ਲਈ ਸਰਕਾਰੀ ਤੇ ਨਿੱਜੀ ਮਸ਼ੀਨਰੀ ਵੀ ਤਾਇਨਾਤ ਕੀਤੀ ਜਾ ਰਹੀ ਹੈ। pakistan ਦੇ ਰੱਖਿਆ ਮੰਤਰੀ ਨੇ ਹਾਲ ਹੀ ਵਿੱਚ ਕਿਹਾ ਸੀ ਕਿ ਉਹਨਾਂ ਦੇ ਕੋਲ ਭਰੋਸੇਯੋਗ ਸਬੂਤ ਨੇ ਕਿ ਭਾਰਤ ਹਮਲੇ ਦੀ ਪੂਰੀ ਤਰ੍ਹਾਂ ਤਿਆਰੀ ਕਰਕੇ ਬੈਠਾ ਹੋਇਆ ਹੈ। ਇਸ ਤੋਂ ਡਰਦੇ ਹੋਏ ਪੀਓਕੇ ਦੇ ਵਿੱਚ pakistani ਅਧਿਕਾਰੀਆਂ ਨੇ ਹਜ਼ਾਰ ਤੋਂ ਵੱਧ ਮਦਰਸਿਆਂ ਨੂੰ ਦਸ ਦਿਨਾਂ ਦੇ ਲਈ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਭਾਰਤੀ ਜਵਾਬੀ ਕਾਰਵਾਈ ਦੇ ਡਰ ਕਾਰਨ ਪੀਓਕੇ ਦੀ ਨੀਲਮ ਘਾਟੀ 'ਚ ਸੈਰ ਸਪਾਟਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਪਿਆ ਹੈ। ਜਿੱਥੇ ਪਹਿਲਾਂ ਗਰਮੀਆਂ ਦੇ ਵਿੱਚ ਸੈਂਕੜੇ ਸੈਲਾਨੀ ਆਉਂਦੇ ਸਨ, ਹੁਣ ਉੱਥੇ ਹੋਟਲਾਂ ਦੇ ਵਿੱਚ ਵੀਹ ਲੋਕ ਵੀ ਨਹੀਂ ਰਹਿ ਰਹੇ, ਜਿਸ ਦੇ ਨਾਲ ਸਥਾਨਕ ਲੋਕਾਂ ਦੀ ਰੋਜ਼ੀ ਰੋਟੀ ਵੀ ਪ੍ਰਭਾਵਿਤ ਹੋ ਰਹੀ ਹੈ। pakistan Sindhu ਜਲ ਸੰਧੀ ਨੂੰ ਮੁਅੱਤਲ ਕਰਨ ਦੇ ਆਪਣੇ ਇੱਕ ਪਾਸੜ ਕਦਮ ਤੇ ਭਾਰਤ ਨੂੰ ਰਸਮੀ ਕੂਟਨੀਤਿਕ ਨੋਟਿਸ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ। ਇਹ ਫੈਸਲਾ pakistan ਦੇ ਵਿਦੇਸ਼ ਮੰਤਰਾਲੇ, ਕਾਨੂੰਨ ਤੇ ਜਲ ਸੋਮੇ ਬਾਰੇ ਮੰਤਰਾਲਿਆਂ ਬਾਰੇ ਵਿਚਕਾਰ ਸ਼ੁਰੂਆਤੀ ਸਲਾਹ ਮਸ਼ਵਰੇ ਤੋਂ ਬਾਅਦ ਲਿਆ ਗਿਆ। ਰਿਪੋਰਟਾਂ ਦੇ ਵਿੱਚ ਸੂਤਰਾਂ ਦੇ ਵੱਲੋਂ ਹਵਾਲਾ ਇਹ ਕੀਤਾ ਗਿਆ ਹੈ ਕਿ ਭਾਰਤ ਦੇ ਇੱਕ ਪਾਸੜ ਕਦਮ ਦੇ ਵਿੱਚ ਜਵਾਬ 'ਚ ਐਮਰਜੈਂਸੀ ਕਾਨੂੰਨੀ ਸੰਵਿਧਾਨਕ ਸਲਾਹ ਮਸ਼ਵਰੇ ਕਰਕੇ ਸ਼ੁਰੂਆਤੀ ਜ਼ਮੀਨੀ ਕੰਮ ਪੂਰੇ ਕੀਤੇ ਗਏ, ਜਿਸ ਤੋਂ ਬਾਅਦ ਸੰਧੀ ਨੂੰ ਮੁਅੱਤਲ ਕਰਨ ਤੇ ਭਾਰਤ ਨੂੰ ਰਸਮੀ ਤੌਰ ਤੇ ਕੂਟਨੀਤਿਕ ਨੋਟਿਸ ਦੇਣ ਦਾ ਫੈਸਲਾ ਕੀਤਾ ਗਿਆ। ਪਰ ਇਸ ਸਭ ਦੇ ਵਿਚਾਲੇ ਪਿਸ ਕੌਣ ਰਿਹਾ? ਆਮ ਲੋਕ ਪਿਸ ਰਹੇ ਨੇ। ਪੰਜਾਬ ਦੀ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਸਰਹੱਦਾਂ ਤੇ ਮਾਹੌਲ ਤਣਾਅਪੂਰਨ ਬਣਿਆ ਹੋਇਆ। pakistan ਵਾਲੀ ਗੱਲ ਕਰੀਏ ਤਾਂ ਉਧਰਲੀ ਸਾਈਡ ਲੋਕਾਂ ਨੇ ਬੰਕਰ ਸਾਫ਼ ਕਰਨੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਭਾਰਤ ਜੇਕਰ ਹਮਲਾ ਕਰਦਾ ਅਸੀਂ ਨਿਸ਼ਾਨਾ ਬਣਾਂਗੇ, ਤਾਂ ਆਪਣੀ ਸੁਰੱਖਿਆ ਦੇ ਲਈ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਹਨਾਂ ਬੰਕਰਾਂ ਦੇ ਵਿੱਚ ਉਹ ਸ਼ਿਫਟ ਹੋ ਜਾਣਗੇ ਤੇ ਆਪਣੇ ਆਪ ਦਾ ਤੇ ਆਪਣੇ ਪਰਿਵਾਰ ਦਾ ਬਚਾਅ ਕਰ ਲੈਣਗੇ। ਪੰਜਾਬ ਵਾਲੀ ਸਾਈਡ ਤੋਂ ਲੋਕ ਘਰ ਛੱਡ ਕੇ ਚਲੇ ਗਏ, ਟਰਾਲੀਆਂ ਦੇ ਵਿੱਚ ਉਹਨਾਂ ਨੇ ਸਮਾਨ ਲੱਦ ਲਿਆ। ਆਰਮੀ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਜੇਕਰ ਤੁਹਾਨੂੰ ਕੋਈ ਜਗ੍ਹਾ ਸੁਰੱਖਿਅਤ ਲੱਗਦੀ ਹੈ, ਤੁਸੀਂ ਜਾ ਸਕਦੇ ਹੋ। ਫਿਲਹਾਲ ਅਜਿਹਾ ਕੁਝ ਵੀ ਨਹੀਂ ਹੋਣ ਵਾਲਾ। ਮਾਹੌਲ ਜੇਕਰ ਜੰਗ ਵਾਲਾ ਬਣਿਆ ਹੋਇਆ, ਪਰ ਹਾਲਾਤ ਜੇਕਰ ਬਣੇ ਹੋਏ ਨੇ, ਪਰ ਇਹ ਜ਼ਰੂਰੀ ਨਹੀਂ ਹੈ ਕਿ ਹਮਲਾ ਹੋਏਗਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ, ਇਸੇ ਕਰਕੇ ਉਹ ਆਪਣੇ ਘਰ ਤੇ ਪਿੰਡ ਛੱਡ ਕੇ ਦੂਜੀ ਜਗ੍ਹਾ ਸ਼ਿਫਟ ਹੋ ਗਏ ਨੇ।